ਵਰਹਿਮਤੁੱਲਾਹਿ ਵਬਰਕਾਤੁਹੂ। ਇਸ ਟਾਈਮ ਮਾਸ਼ਾਅੱਲਾ ਮੈਂ ਦਿੱਲੀ ਏਅਰਪੋਰਟ ਤੇ ਖੜਾ ਤੇ Al Farhan tour and travel the group ਰਵਾਨਾ ਹੋਣ ਲਈ ਤਿਆਰ ਹੈ ਤੇ ਮਾਸ਼ਾਅੱਲਾ 120 ਬੰਦਿਆਂ ਦਾ ਗਰੁੱਪ ਹੈ, ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ। ਮਾਸ਼ਾਅੱਲਾ ਐਡਾ ਗਰੁੱਪ ਦੇਖ ਕੇ ਏਅਰਪੋਰਟ ਵਾਲਿਆਂ ਨੇ ਵੀ ਗੇਟ ਨੰਬਰ 8 ਖੁਦ Al Farhan tour and travel ਲਈ ਛੱਡ ਦਿੱਤਾ ਪੂਰਾ ਗੇਟ। ਅਸਲਾਮ ਵਾਲੇਕੁਮ ਜੀ। ਮਾਸ਼ਾਅੱਲਾ ਇਸ ਟਾਈਮ ਤੇ ਦਿੱਲੀ ਏਅਰਪੋਰਟ ਤੇ ਮੌਜੂਦ ਹੋ ਤੁਸੀਂ। ਇਹਦਾ ਕਾਰਨ ਕੀ ਹੈ ਜੀ?
ਤੋ ਕਾਰਨ ਹੈ ਜੀ, ਅਲਹਮਦੁਲਿੱਲਾਹ ਅਸੀਂ ਉਮਰੇ ਲਈ ਜਾ ਰਹੇ ਹਾਂ ਜੀ। ਜੀ। ਸਾਡੇ ਨਾਲ ਇਸ ਵਕਤ ਜਿਹੜਾ ਗਰੁੱਪ ਜਿਹੜਾ ਹੈਗਾ, ਮੈਂ ਤੁਹਾਨੂੰ ਕਹੂੰਗਾ ਕਿ ਉੱਧਰੋਂ ਵੇਖੋ। ਜੀ। 120 ਬੰਦਿਆਂ ਦਾ ਅਲਹਮਦੁਲਿੱਲਾਹ।
ਮਾਸ਼ਾਅੱਲਾ।
120 ਬੰਦਿਆਂ ਦਾ ਗਰੁੱਪ ਹੈ। ਤਾਂ ਹੁਣ ਸਾਊਦੀ ਏਅਰਲਾਈਨ ਦਾ ਗਰੁੱਪ ਹੈ। ਜੀ। ਜਿਹੜਾ 27 ਤਰੀਕ ਨੂੰ ਜਾਣਾ, ਅੱਜ ਅਲਹਮਦੁਲਿੱਲਾਹ 8 ਵੱਜ ਕੇ 5 ਮਿੰਟ ਤੇ ਫਲਾਈਟ ਹੈ।
ਜੀ, ਸਾਰੇ ਸਾਊਦੀ ਏਅਰਲਾਈਨ ਵਾਲੇ ਹੀ ਨੇ ਜੀ?
ਸਾਊਦੀ ਏਅਰਲਾਈਨ, ਪੂਰਾ ਦਾ ਪੂਰਾ ਗਰੁੱਪ, ਆਲ ਗਰੁੱਪ ਸਾਊਦੀ ਏਅਰਲਾਈਨ ਦਾ ਗਰੁੱਪ ਹੈ। ਔਰ ਜਿਹਦੇ ਵਿੱਚ ਇਸ ਵਕਤ 121 ਬੰਦਿਆਂ ਦਾ ਗਰੁੱਪ ਹੈ। ਸੋ 8 ਵੱਜ ਕੇ 5 ਮਿੰਟ ਤੇ ਇਨਸ਼ਾਅੱਲਾ ਫਲਾਈਟ ਹੋਵੇਗੀ, ਤਾਂ ਸਿੱਧਾ ਜੱਦੇ, ਉਸ ਤੋਂ ਬਾਅਦ ਇਨਸ਼ਾਅੱਲਾ ਮੱਕਾ ਮੁਕੱਰਮਾ ਇਹਰਾਮ ਦੀ ਹਾਲਤ ਦੇ ਅੰਦਰ ਜਾ ਕੇ ਇਨਸ਼ਾਅੱਲਾ ਉਮਰਾ ਕਰਾਂਗੇ।
ਅੱਛਾ, ਇਹ ਗਰੁੱਪ ਨੂੰ ਗਾਈਡ ਕਰਨ ਲਈ ਕੋਈ ਜਾ ਰਿਹਾ ਹੈ ਜਾਂ ਗਰੁੱਪ ਨੂੰ ਇਕੱਲੇ ਹੀ ਭੇਜ ਰਹੇ ਹੋ?
ਸਾਡਾ ਗਰੁੱਪ ਦਾ ਜਿਹੜਾ ਅਸਲ ਮਕਸਦ ਹੈ ਸਾਡਾ ਔਰ ਹਾਜੀਆਂ ਨਾਲ ਜੁੜਨ ਦਾ ਜਿਹੜਾ ਅਸਲ ਗਰੁੱਪ ਮਕਸਦ ਹੈ, ਉਹ ਇਹੀ ਹੈ ਕਿ ਸਾਡੇ ਨਾਲ ਇਸ ਗਰੁੱਪ ਦੇ ਵਿੱਚ ਜਿਹੜਾ ਵੀ ਸਾਡਾ ਗਰੁੱਪ ਜਾਂਦਾ ਹੈ, ਉਹਦੇ ਵਿੱਚ ਸਾਡਾ ਆਪਣਾ ਗਾਈਡ ਖੁਦ ਜਾਂਦਾ ਹੈ। ਗਾਈਡ ਪੰਜਾਬੀ ਹੋਵੇ, ਇੱਕ ਹੋਵੇ, ਦੋ ਹੋਣ, ਤਿੰਨ ਹੋਣ। ਇਸ ਵਾਰ ਅਸੀਂ ਤਿੰਨ ਜਣੇ ਇਨਸ਼ਾਅੱਲਾ ਇਸ ਗਰੁੱਪ ਨੂੰ ਹੈਂਡਲ ਕਰਨ ਲਈ ਜਾ ਰਹੇ ਹਾਂ। ਫੀ ਸਬੀਲਿੱਲਾਹ, ਅੱਲਾਹ ਵਾਸਤੇ ਅਲਹਮਦੁਲਿੱਲਾਹ ਗਰੁੱਪ ਨੂੰ ਗਾਈਡ ਕਰਨਾ ਹੈ ਔਰ ਅੱਲਾਹ ਰਾਜ਼ੀ ਹੋ ਜਾਏ ਔਰ ਅੱਲਾਹ ਦੇ ਘਰ ਦਾ ਸਫ਼ਰ ਹੈ ਔਰ ਮੱਕਾ ਔਰ ਮਦੀਨਾ ਦਾ ਇਨਸ਼ਾਅੱਲਾ ਸਫ਼ਰ ਹੋਵੇਗਾ ਔਰ ਸਫ਼ਰ ਦੇ ਅੰਦਰ ਹਾਜੀਆਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਆਵੇ, ਉਹਦੇ ਲਈ ਅਸੀਂ ਤਿੰਨ ਗਾਈਡ ਇਨਸ਼ਾਅੱਲਾ ਬਣ ਕੇ ਜਾ ਰਹੇ ਹਾਂ। ਜਿਹਦੇ ਵਿੱਚ ਮੈਂ ਹਾਂ, ਭਾਈ ਲਾਲੀ ਜੀ ਨੇ, ਮੇਰਾ ਬ੍ਰਦਰ ਅਬਦੁਲ ਰਸ਼ੀਦ ਸਾਹਿਬ। ਆਪਣਾ ਗਰੁੱਪ ਜਾ ਰਿਹਾ ਸਾਊਦੀ ਏਅਰਲਾਈਨ ਦਾ।
ਸਾਊਦੀ ਏਅਰਲਾਈਨ ਦਾ ਗਰੁੱਪ ਮਾਸ਼ਾਅੱਲਾ 120 ਬੰਦਿਆਂ ਦਾ ਗਰੁੱਪ ਮਾਸ਼ਾਅੱਲਾ, ਮਲੇਰਕੋਟਲੇ ਦਾ ਹੀ ਸਾਰਾ ਗਰੁੱਪ ਹੈ, ਨਾ ਕਿ ਬਾਹਰ ਦਾ ਕੋਈ ਵੀ ਬੰਦਾ, ਸਿਰਫ ਮਲੇਰਕੋਟਲੇ ਦਾ ਤੇ ਆਲੇ ਦੁਆਲੇ ਪਿੰਡਾਂ ਦਾ। ਅਲਹਮਦੁਲਿੱਲਾਹ ਇਸ ਦੀ ਖਿਦਮਤ ਦੇ ਵਾਸਤੇ ਅਸੀਂ ਅਲਹਮਦੁਲਿੱਲਾਹ ਤਤਪਰ ਰਹਾਂਗੇ, ਨਾਲ ਰਹਾਂਗੇ ਹਰ ਟਾਈਮ ਗਰੁੱਪ ਦੇ। ਤੇ ਔਰ ਇਸ ਗਰੁੱਪ, ਐਡਾ ਬੜਾ ਗਰੁੱਪ ਬਣਨ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਹਰ ਟਾਈਮ ਗਰੁੱਪਾਂ ਦੇ ਨਾਲ ਰਹੀਏ। ਅਸੀਂ ਅੱਗੇ ਵੇਚਦੇ ਨਹੀਂ ਹਾਂ ਗਰੁੱਪ ਨੂੰ। ਮਸਲਨ ਮਲੇਰਕੋਟਲੇ ਤੋਂ ਚੱਕੇ 20 ਹੋਏ, 30 ਹੋਏ, ਅੱਗੇ ਵੇਚ ਦਿੱਤੇ, ਨਹੀਂ। 10 ਹੋਣ, ਪੰਜ ਹੋਣ, ਚਾਹੇ ਦੋ ਹੋਣ, ਸਾਡੇ ਹਾਜੀ ਅਸੀਂ ਨਾਲ ਜਾਈਦਾ। ਤਦ ਹੀ ਅਲਹਮਦੁਲਿੱਲਾਹ ਸਾਨੂੰ ਇਹ ਮੌਕਾ ਮਿਲ ਰਿਹਾ ਕਿ ਮਲੇਰਕੋਟਲੇ ਤੋਂ ਪਹਿਲੀ ਦਫਾ ਕਿ ਮਲੇਰਕੋਟਲੇ ਦੇ ਹੀ ਹਾਜੀ ਨੇ, 120 ਨੇ ਜਿਹੜੇ, ਅਲਹਮਦੁਲਿੱਲਾਹ, ਅੱਲਾਹ ਦਾ ਸ਼ੁਕਰ ਹੈ। ਔਰ ਇਸ ਦੀ ਖਿਦਮਤ ਵਾਸਤੇ ਅਸੀਂ ਜਾ ਰਹੇ ਹਾਂ ਨਾਲ ਕਿ ਹਾਜੀਆਂ ਨੂੰ ਕੋਈ ਤਕਲੀਫ, ਕੋਈ ਮੁਸ਼ੱਕਤ ਨਾ ਆਵੇ। ਤਵਾਫ ਦੇ ਵਿੱਚ ਵੀ, ਸਫਾ ਮਰਵਾ ਦੇ ਅੰਦਰ ਜਾਂ ਮਦੀਨਾ ਮੁਨੱਵਰਾ ਦੇ ਅੰਦਰ, ਮੱਕਾ ਮੁਕੱਰਮਾ ਦੇ ਅੰਦਰ, ਕਿ ਹਰ ਟਾਈਮ ਅਸੀਂ ਹਾਜੀ ਦੇ ਨਾਲ ਰਹੀਏ।
ਇਹ 27 ਅਕਤੂਬਰ ਵਾਲੇ ਹੀ ਗਰੁੱਪ ਜਾ ਰਿਹਾ 120 ਬੰਦੇ ਜਾਂ ਕੁਝ ਹੋਰ ਵੀ ਗਰੁੱਪ ਨੇ?
ਪੂਰਾ 300 ਤੋਂ ਬਾਹਰ ਹੈ। 27 ਤਰੀਕ ਨੂੰ 120 ਬੰਦੇ ਨੇ, 70 ਬੰਦੇ ਅਲਹਮਦੁਲਿੱਲਾਹ 10 ਤਾਰੀਖ, 10 ਨਵੰਬਰ ਨੂੰ, ਫਿਰ 12 ਨਵੰਬਰ ਨੂੰ 60-65 ਬੰਦੇ ਔਰ ਫਿਰ 13 ਤਰੀਕ ਨੂੰ। ਮਾਸ਼ਾਅੱਲਾ ਗਰੁੱਪ ਤਾਂ ਬਹੁਤ ਵੱਡਾ ਹੈ ਤੇ ਬਸ ਅੱਲਾਹ ਪਾਕ ਸਾਨੂੰ ਇਸ ਦੀ ਤੌਫੀਕ ਦੇਣ ਕਿ ਅਸੀਂ ਹਾਜੀਆਂ ਦੀ ਖਿਦਮਤ ਔਰ ਜਿਸ ਤਰ੍ਹਾਂ ਕਮੈਂਟ ਕੀਤਾ ਹੈ, ਉਸ ਨੂੰ ਅਸੀਂ ਪੂਰਾ ਕਰਕੇ ਉੱਥੋਂ ਵਾਪਸ ਲੈ ਕੇ ਆਈਏ ਸਾਰਿਆਂ ਨੂੰ।
ਜਿਸ ਤਰ੍ਹਾਂ ਹਾਫਿਜ਼ ਜੀ ਦੱਸ ਰਹੇ ਨੇ ਕਿ ਸਿਰਫ ਮਲੇਰਕੋਟਲੇ ਦੇ ਹਾਜੀ ਨਹੀਂ, ਮਤਲਬ ਆਪਣੇ ਕਨੈਕਸ਼ਨ ਬਹੁਤ ਦੂਰ ਤੱਕ ਨੇ।
ਜੀ, ਅਲਹਮਦੁਲਿੱਲਾਹ, ਕਨੈਕਸ਼ਨ ਤਾਂ ਅਲਹਮਦੁਲਿੱਲਾਹ ਸ਼੍ਰੀਨਗਰ ਦੇ ਵੀ ਹਾਜੀ ਪੂਰਾ ਗਰੁੱਪ ਹੈ ਇੱਕ, 10 ਤਰੀਕ ਵਾਲਾ ਜਿਹੜਾ ਪੂਰਾ ਗਰੁੱਪ ਇਨਸ਼ਾਅੱਲਾ ਉਹ ਕਸ਼ਮੀਰ ਦਾ ਹੀ ਹੈ। ਬਾਕੀ ਸਾਰੇ ਆਪਣੇ ਦਾ 12 ਤਰੀਕ ਵਾਲਾ ਔਰ 13 ਤਰੀਕ ਵਾਲਾ ਮਲੇਰਕੋਟਲੇ। ਯਾਨੀ 120 ਇਹ ਨੇ ਤੇ 12 ਤਰੀਕ ਔਰ 13 ਤਰੀਕ ਦੇ ਵਿੱਚ ਨੇ ਜਿਹੜੇ, ਉਹ ਵੀ ਤਕਰੀਬਨ 120 ਦੇ ਲਗਭਗ, 15-20 ਉਹ ਵੀ ਨੇ ਇਨਸ਼ਾਅੱਲਾ।
ਜੀ, ਅਸਲਾਮ ਵਾਲੇਕੁਮ ਜੀ। ਜਿਸ ਤਰ੍ਹਾਂ ਕਿ ਤੁਹਾਨੇ Al Farhan tour and travel ਦੇ ਨਾਲ ਬੁਕਿੰਗ ਕਰਵਾਈ ਹੈ ਤੇ ਉਸ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਿਲਾਤ ਆਈਆਂ ਹੋਣ ਕਿ ਟਿਕਟ ਬੁਕਿੰਗ ਲੇਟ ਹੋ ਰਹੀ ਹੈ ਜੀ, ਵੀਜ਼ਾ ਨਹੀਂ ਆਇਆ ਜਾਂ ਹੋਰ ਤਰ੍ਹਾਂ ਦੀ ਕੋਈ ਮੁਸ਼ਕਿਲਾਤ ਆਈ ਹੋਵੇ ਫਿਲਹਾਲ ਤੱਕ ਏਅਰਪੋਰਟ ਤੱਕ?
ਸਾਡਾ ਤਾਂ ਮਤਲਬ ਟਾਈਮ ਤੋਂ ਅਸੀਂ ਬਾਅਦ ਹੀ ਤੁਰੇ ਹਾਂ, ਪਹਿਲਾਂ ਸਾਡਾ ਕੰਮ ਹੋ ਗਿਆ। ਅਸੀਂ ਲੇਟ ਇਹਨਾਂ ਨੂੰ ਕਿਹਾ, ਸਾਡਾ ਕੰਮ ਪਹਿਲੇ ਹੋ ਗਿਆ।
ਜੀ।
ਸਾਡਾ 15
ਦੇਖੋ, ਇਹ ਸਾਰਾ ਇਹ ਹੈ ਕਿ ਅਸੀਂ ਜਿਹੜਾ ਕੰਮ ਹੈ ਹਾਜੀ ਨੂੰ ਉਹਦੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਨਹੀਂ ਕਿ ਏਅਰਪੋਰਟ ਤੇ ਦੇਵਾਂਗੇ ਤੇ ਟਿਕਟ ਜਾਂ ਵੀਜ਼ਾ, ਨਹੀਂ। ਅਲਹਮਦੁਲਿੱਲਾਹ ਕੈਂਪ ਲੱਗਿਆ ਸੀਗਾ ਆਪਣਾ, ਕਿਹੜੀ ਤਰੀਕ ਦਾ ਸੀ? 18 ਤਰੀਕ। 18 ਤਰੀਕ ਨੂੰ ਇਨਸ਼ਾਅੱਲਾ ਕੰਪਲੀਟ ਕਰਕੇ ਟਿਕਟ, ਵੀਜ਼ਾ, ਪਾਸਪੋਰਟ ਹਾਜੀ ਨੂੰ ਅਸੀਂ ਕੈਂਪ ਵਾਲੇ ਦਿਨ ਥਮਾ ਦਿੱਤਾ। ਇਹ ਵੀ ਇੱਕ ਖਾਸੀਅਤ ਹੈ। ਨਹੀਂ ਲੋਕਾਂ ਦਾ ਜਿਹੜਾ ਮਲੇਰਕੋਟਲੇ ਦਾ ਰੁਝਾਨ ਹੈ ਏਜੰਟਾਂ ਦਾ, ਉਹ ਇਹ ਹੈ ਕਿ ਏਅਰਪੋਰਟ ਦੇ ਉੱਪਰ ਆ ਕੇ ਦਿੰਦੇ ਆ ਤੇ ਫਿਰ ਉਰੇ ਖੱਜਲ ਖੁਆਰੀ, ਟਾਈਮਿੰਗ ਵੇਸਟ ਔਰ ਸਾਰਾ ਕੁਝ ਬਾਕੀ ਹਾਜੀ ਦਾ।
ਹਾਜੀ ਜੀ, ਜਿਸ ਤਰ੍ਹਾਂ ਕੈਂਪ ਲੱਗਿਆ ਗਿਆ, ਉਸ ਵਿੱਚ ਤੁਹਾਨੂੰ ਕੀ ਕੀ ਦੱਸਿਆ ਗਿਆ ਔਰ ਕੀ ਕੀ ਪ੍ਰੋਵਾਈਡ ਕੀਤਾ ਗਿਆ Al Farhan tour and travel ਦੀ ਤਰਫ ਤੋਂ?
ਸਾਨੂੰ ਜੀ ਉੱਥੇ ਟਿਕਟ ਦਿੱਤੀ ਗਈ ਹੈ, ਵੀਜ਼ਾ ਦਿੱਤਾ ਗਿਆ, ਪਾਸਪੋਰਟ, ਸਾਰਾ ਕੁਝ ਸਾਨੂੰ ਉੱਥੇ ਦਿੱਤਾ ਗਿਆ ਔਰ ਸਾਰੀਆਂ ਸਹੂਲਤਾਂ ਸਾਨੂੰ ਦੱਸੀਆਂ ਗਈਆਂ ਨੇ ਵੀ ਆਹ ਟਾਈਮ ਤੇ ਪਹੁੰਚਣਾ ਹੈ। ਔਰ ਪਹਿਲੀ ਵਾਰ ਨਹੀਂ, ਦੂਸਰੀ ਵਾਰ ਵੀ ਜਾ ਰਿਹਾ ਮੈਂ। ਪਹਿਲੀ ਵਾਰ ਗਿਆ ਸੀ ਪਿਛਲੇ ਸਾਲ 2024 ਚ, ਤੇ ਬਹੁਤ ਹੀ ਵਧੀਆ ਸਫ਼ਰ ਰਿਹਾ। ਇਸ ਕਰਕੇ ਹੀ ਦੁਬਾਰਾ ਫੇਰ ਇਹਨਾਂ ਨਾਲ ਜਾਣ ਦਾ ਮਨ ਬਣਿਆ। ਬਹੁਤ ਅੱਛੇ ਪ੍ਰੋਵਾਈਡ ਕਰਦੇ ਨੇ ਔਰ ਬਹੁਤ ਅੱਛੇ ਤਰੀਕੇ ਨਾਲ ਖਾਣਾ ਦਿੰਦੇ ਨੇ ਔਰ ਬਹੁਤ ਅੱਛੇ ਤਰੀਕੇ ਨਾਲ ਇਹ ਟਰਾਂਸਪੋਰਟ ਦਾ ਅੱਛੀ ਉਹ ਕਰ ਰਹੇ ਨੇ। ਜੀ। ਕੋਈ ਵੀ ਕਿਸੇ ਵਜ੍ਹਾ ਦੀ ਮੁਸ਼ਕਲਾਤ ਨਹੀਂ ਆ ਰਹੀ।
ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਪਹਿਲਾਂ ਜਾ ਚੁੱਕੇ ਹੋ, ਪਿਛਲੇ ਗਰੁੱਪ 'ਚ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ, ਕੋਈ ਟਰਾਂਸਪੋਰਟੇਸ਼ਨ ਦੇ?
ਨਾ, ਕੋਈ ਨਹੀਂ ਆਈ।
ਟਰਾਂਸਪੋਰਟੇਸ਼ਨ ਫੁੱਲ ਦਿੰਦੇ ਆ ਜੀ?
ਖੁਦ ਦਿੰਦੇ ਆ।
ਫੁੱਲ ਹੁੰਦੀ ਹੈ ਮੱਕਾ ਮਦੀਨਾ ਜ਼ਿਆਰਤਾਂ ਵਗੈਰਾ ਜੀ?
ਕੋਈ ਚੀਜ਼ ਦੀ ਕਮੀ ਨਹੀਂ।
ਜੀ, ਸ਼ੁਕਰੀਆ ਜੀ। ਸਲਾਮ।
My soul flows. Allahu Akbar, hearts alight. In sujud we leave the world behind. In the Ya Allah, Ya Allah, light my mind.